ਮੋਟਾ ਬੋਲਦਾ।
ਹਾਂ।
ਹਾਂ, ਦੱਸ।
ਹੁਣ ਯਾਰ ਬਾਈ ਯਾਰ, ਇੰਨਾ ਧੱਕਾ ਤਾਂ ਨਹੀਂ ਹੁੰਦਾ ਯਾਰ।
ਕਾਹਦਾ ਧੱਕਾ?
ਆ ਖਾ ਕੇ ਸਾਰਾ ਕੁਝ ਤੇ ਭੈਣ ਚੋਦ ਤੂੰ ਪੈਸੇ ਨਹੀਂ ਦੇ ਮੇਰੇ ਤੰਗੀ 'ਚ ਕੰਮ ਚੱਲੀ ਜਾਂਦਾ, ਤੂੰ ਪੈਸੇ ਨਹੀਂ ਦੇ ਗਿਆ ਯਾਰ।
ਹੱਥ ਨੇ ਬਣਾਵਾਂਗੇ ਸਾਰਾ ਕੁਝ, ਤੈਨੂੰ ਖਵਾਵਾਂਗੇ।
ਬਣਾਉਣ ਦਾ ਮਤਲਬ ਨਹੀਂ, ਬਣਾਉਣਾ ਤਾਂ ਮੈਂ ਆਪ ਹੀ ਆ।
ਹਾਂ, ਫਿਰ ਅਸੀਂ ਵੀ ਬਣਾਵਾਂਗੇ ਹੱਥ ਨੇ।
ਤੂੰ ਪੈਸੇ ਦੇ ਕੇ ਜਾਈਂ ਚੁੱਪ ਕਰਕੇ ਡੈਡੀ।
ਜਿਹੜੀ ਚੀਜ਼ ਖਾਣੀ ਹੋਈ ਉਹਦੀ ਖਵਾਵਾਂਗੇ ਤੈਨੂੰ।
ਨਹੀਂ ਯਾਰ, ਭੋਗ ਵਾਲਾ ਮੈਂ ਨਹੀਂ ਖਾਂਦਾ ਚੀਜ਼ਾਂ।
ਹੈਂ?
ਮੈਂ ਨੀ ਤੁਹਾਡੇ ਘਰੇ ਆਉਂਗਾ ਫੇਰ ਨਾ ਆਖੀ ਪੈਸੇ ਦੇ ਜੀ।
ਘਰੇ ਕਿਉਂ? ਕੱਲ ਨੂੰ ਤੈਨੂੰ ਖੰਡ ਪਾਠ ਤੇ ਖੀਰ ਖਵਾਵਾਂਗੇ।
ਯਾਰ ਖੰਡ ਪਾਠ ਤੇ ਮੈਂ ਮੈਂ ਤਾਂ ਸਾਰੇ ਪਿੰਡ 'ਚ ਜਾਂਦਾ, ਫਿਰ ਇਹਦਾ ਮਤਲਬ ਸਾਰਾ ਪਿੰਡ ਖਾਇਆ ਕਰੇ, ਮੈਂ ਤਾਂ ਮੈਂ ਖੰਡ ਪਾਠਾਂ ਤੇ ਜਾਵਾਂ ਲਿਆ ਕੇ
ਹੋਰ
ਆਹ ਤਰ੍ਹਾਂ ਦਾ।
ਆ ਬਹਾਦਰ ਵਰਗੇ ਕੋਲੇ ਬੈਠੇ, ਇਹਨਾਂ ਨਾਲ ਗੱਲ ਕਰ।
ਗੱਲ ਨਹੀਂ, ਤੇਰੇ ਨਾਲ ਗੱਲ ਹੋਈ ਸੀ ਮੇਰੀ ਤੇ ਰੁਪਿਆ ਢਾਈ ਸੌ ਬਣਦਾ ਆਪਣਾ ਤੇ ਢਾਈ ਸੌ ਰੁਪਿਆ ਦੇ ਜੀ ਅੱਜ ਮੈਨੂੰ।
ਢਾਈ ਸੌ ਆਪਣਾ ਕਦਾ ਬਣਦਾਗਾ?
ਤਿੰਨ ਸੌ ਗ੍ਰਾਮ ਦੇ ਤਿੰਨ ਸੌ ਗ੍ਰਾਮ ਕਿੰਨਾ ਹੋ ਗਿਆ? ਅੱਧਾ ਕਿਲੋ ਹੋ ਗਿਆ।
ਛੇ ਸੌ ਗ੍ਰਾਮ।
ਛੇ ਸੌ ਗ੍ਰਾਮ ਅੱਧਾ ਕਿਲੋ ਹੋ ਗਿਆ।
ਕਿਲੋ ਸੱਚ।
ਸਾਡੇ ਅੱਧਾ ਕਿਲੋ ਹੋ ਗਿਆ, ਇੱਕ ਹੋ ਗਈ ਆਮਲੇਟ।
ਓਏ ਓ ਯਾਰ, ਇੱਕ ਆਮਲੇਟ ਤੇ ਬ- ਦ- ਦ- ਦੋ ਪਲੇਟਾਂ ਤਾਂ ਸੀਗੀਆਂ ਨਿੱਕੀਆਂ ਨਿੱਕੀਆਂ, ਜੇ ਆਏ ਆ ਪਾਈਆ ਪਾਈਆ ਹੋਣ ਲੱਗੇ ਤਾਂ ਬਸ ਫਿਰ।
ਤੇਰੀਆਂ ਨਹੀਂ ਛੋਟੀਆਂ, ਤੇਰੀਆਂ ਅੱਖਾਂ ਫੁੱਟੀਆਂ ਛੁੱਟੀਆਂ, ਇਹ ਦੱਸੋ ਪਹਿਲਾਂ ਮੈਨੂੰ, ਜਦੋਂ ਮੈਂ ਤੋਲ ਕੇ ਪਾਈ ਜਾਂਦਾ ਸੀ ਤੁਹਾਨੂੰ।
ਤੋਲ ਕੇ ਕਿ ਪਾਈ ਪਾਈਆ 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 ਦੀਆਂ ਪਲੇਟਾਂ ਸੀ।
ਹਟ ਜਾਓ।
ਉਹ ਤਾਂ ਭੈਣ ਚੋ ਲੂਈ ਦੇ ਥੱਲੇ ਕਰ ਕਰ ਹੀ ਖਾਈ ਗਿਆ। ਹਾਂ।
ਚੱਲ ਬਹਿਨੇ ਆ ਤੇਰੇ ਕੋਲੇ ਕੱਲ ਨੂੰ, ਖੰਡ ਪਾਠ ਦਾ ਭੋਗ ਪੈਣ ਦੇ, ਫੇਰ ਬਹਿਨਾ ਤੇਰੇ ਕੋਲੇ।
ਹਾਂ, ਬਹਿਣ ਦਾ ਮਤਲਬ ਨਹੀਂ, ਅੱਜ ਪੈਸੇ ਦੇ ਕੇ ਜਾਈਂ ਚੁੱਪ ਕਰਕੇ।
ਉਹ ਜੈਕੀ ਨੂੰ ਪੈਸੇ ਦੇ ਕੇ ਜਾਈਏ, ਕੰਮ ਕੁਮ ਹੈ ਨਹੀਂ ਇਹ ਕਹਿੰਦਾ।
ਕੰਮ ਫਿਰ ਸਾਡੇ ਸਿਰ ਤੇ ਤਾਂ ਨਹੀਂ ਕੰਮ ਵਿੱਢਿਆ ਏ।
ਤੇ ਛੋਟਾ ਤੁਹਾਡੇ ਆਉਣ ਲੱਗ ਗਿਆ ਗਾਹਕ ਤਾਂ ਮੈਨੂੰ ਲੱਗਦਾ ਮੇਰੀ ਰੇਹੜੀ ਛੇਤੀ ਚੱਕੀ ਜਾਊਗੀ।
ਮਹੀਨੇ ਦਾ ਆਖਿਆ ਸੀ, ਮਹੀਨੇ ਨੂੰ ਦੇ ਦਾਂਗੇ।
ਮਹੀਨੇ ਦਾ ਨਹੀਂ ਆਖਿਆ ਸੀਗਾ।
ਮਹੀਨੇ ਦਾ ਆਖਿਆ ਸੀ।
ਉਹ ਹਰੇਕ ਨਹੀਂ ਐ ਕਰਦਾ ਜੈਕੀ ਯਾਰ।
ਹਾਂ, ਇਹ ਬੇਸ਼ਰਮਾ ਯਾਰ ਬੰਦਾ, ਏਦਾਂ ਧੱਕਾ ਹੁੰਦਾ ਯਾਰ। ਇੱਕ ਵਾਰੀ ਤਰੀ ਆਂਡਾ ਲੈ ਗਿਆ ਮੈਂ ਤਾਂ ਮਹੀ- ਦੋ ਮਹੀਨੇ ਬਾਅਦ ਉਹ ਦੇ ਕੇ ਗਿਆ। ਹਾਂ, ਇਹ ਗੱਲ ਹੈ ਤੇਰੀ
ਤਰੀ ਅੰਡਾ।
ਆ ਬਾਈ ਦੀ ਰਿਕਾਰਡਿੰਗ ਹੈ।
ਸ਼ਰਮ ਵਾਲੀ? ਊਂ ਬੰਦਾ ਫਰਦਾ ਉਹਨੇ ਭਗਤ ਮਾਨ ਵਰਗਾ ਨਾਲ ਤੂੰ ਵੱਡਾ ਐਮਐਲਏ।
ਬਹਿਨੇ ਆ ਫਿਰ, ਖੰਡ ਪਾਠ ਦਾ ਭੋਗ ਤਾਂ ਪੈਣ ਦੇ।
ਹਾਂ, ਖੰਡ ਪਾਠ ਦਾ ਨਹੀਂ ਮੈਨੂੰ ਪਤਾ, ਉਹਨਾਂ ਨੇ ਖਲਾਇਆ ਤੈਨੂੰ। ਖੰਡ ਪਾਠ ਤੱਕ ਕੀ ਤੂੰ ਮੱਥਾ ਟੇਕਣਾ, ਤੂੰ ਮੱਥਾ ਟੇਕ ਕੇ ਆ ਜੀ ਉਹਨਾਂ ਦੇ।
ਮੱਥਾ ਟੇਕ ਕੇ ਫਿਰ
ਤੇਰੀ ਫੋਟੋ ਸਾਹਮਣੇ ਤੁਰ ਕੇ ਨਾਲ
ਦਾਰੂ ਦੂਰੂ ਪੀ ਕੇ ਥੋੜੀ ਜਾਵਾਂਗੇ ਯਾਰ।
ਹਟ ਜਾ ਕੇ ਚੁੱਪ ਕਰੋ।
ਤੇ ਤੇ ਤੈਂ ਕਿ ਅੱਜ ਅੱਜ ਨਾ ਪਿਆਈ ਦੇ ਹੱਥ ਨੇ ਅੱਜ ਮੇਰੇ ਕੋਲ ਪੈਸੇ ਗਏ, ਅੱਜ ਮੈਨੂੰ ਮੈਨੇ ਘਰੇ ਆਉਂਗਾ ਤੁਹਾਡੇ ਫੇਰ ਨਾ ਕੀ।
ਮੈਂ ਤੈਨੂੰ ਮਹੀਨੇ ਦਾ ਆਖਿਆ ਸੀ, ਮੇਰੇ ਕੋਲ ਪਹਿਲਾਂ ਨਾ ਆਈ, ਮੈਂ ਤੈਨੂੰ ਦੱਸਤਾ
ਅੱਜ ਦੇ ਜਾਂ ਫੇਰ ਦੇਣਾ ਤੇ ਮੈਂ ਘਰੇ ਆਉਂਗਾ।
ਮਹੀਨਾ।
ਹਟ ਜਾ।
ਮਹੀਨੇ ਦੀ ਕੀਤੀ ਸੀ ਆਮਲੇਟ ਦੀ ਤਾਂ ਮੈਂ ਕਿਹਾ ਦੂਜੇ ਦਿਨ ਦੇ ਜੇ ਪੈਸੇ।
ਦੂਜੇ ਦੂਜੇ ਦਿਨ ਨਹੀਂ, ਮਹੀਨੇ ਦੀ ਗੱਲ ਕੀਤੀ।
ਦੂਜੇ ਮੈਂ ਕਿਹਾ ਦਸ ਦਿਨਾਂ ਬਾਅਦ ਦੇ ਦੂੰ। ਅੱਜ ਕਿੰਨੇ ਦਿਨ ਹੋ ਗਏ ਬੋਲ?
ਸੱਤ ਦਿਨ ਹੋ ਗਿਆ।
ਸੱਤ ਦਿਨ ਹੋ ਗਏ, ਤਿੰਨ ਦਿਨ ਹੋਰ ਮੰਗੀ ਜਾਂਦਾ ਇਹ।
ਮਹੀਨੇ ਦੀ ਆਖਿਆ, ਮਹੀਨੇ ਦੀ।
ਮਹੀਨੇ ਦੀ ਨਹੀਂ ਭੈਣ ਚੋਦ, ਖਾ ਕੇ ਤੁਸੀਂ ਹੋਟਲਾਂ ਦਾ ਮਹੀਨੇ ਦੀਆਂ ਗੱਲਾਂ ਕਰਕੇ ਉਹਨਾਂ ਨੂੰ।
ਉਹ ਤਾਂ ਧੱਕਾ ਹੀ ਕਰੀ ਗਿਆ, ਅਸੀਂ ਖਾ ਕੇ ਰਾਜੀ ਨਹੀਂ ਸੀ।
ਧੱਕਾ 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 ਸੀ, ਪੈਸੇ ਦੇ ਦੇ ਚੁੱਪ ਕਰਕੇ ਅੱਜ।
ਹੈਂ?
ਧੱਕਾ ਖਾਈ ਗਏ।
ਮੈਂ ਤੈਨੂੰ ਦੱਸਾਂ, ਠੀਕ ਆ ਓਏ।
ਧੱਕਾ ਕਰ ਗਿਆ, ਧੱਕਾ ਕਰ ਗਿਆ ਉਦੋਂ ਤੂੰ।
ਧੱਕਾ ਯਾਰ, ਮੈਂ ਤੇ ਢਿੱਡ ਪਾੜ ਕੇ ਬ- ਹੱਥ ਨਾਲ ਕੱਢਦਾ ਸੀ ਤੇਰਾ ਭਾਈ ਦੱਬ ਗਿਆ ਲੋਈ ਦੇ ਥੱਲੇ ਕਾ ਕਰਾਂ।
ਬਹਾਦਰ ਬਹਾਦਰ ਵਰਗੇ ਦੇਣਗੇ ਰੁਪਈਏ।
ਚੰਗਾ ਇਹਨਾਂ ਨੂੰ ਕਹਿ ਸੀ ਮੈਂ।
ਬਾ ਬਹਾਦਰ ਦਾ ਮੈਨੂੰ ਠੇਕਾ ਨਹੀਂ, ਤੇਰੇ ਨਾਲ ਗੱਲ ਹੋਈ ਸੀ ਤੇ ਨਹੀਂ ਮੈਂ ਸਾਰੇ ਬੰਦਿਆਂ ਦੇ ਉੱਤੇ ਬੇਇੱਜ਼ਤੀ ਕਰਿਆ ਕਰੂੰ, ਤੁਹਾਡੇ ਗੁਆਂਢੀ ਸਵਾਂਢੀ ਸਾਰੇ ਹੁੰਦੇ ਆ ਮੇਰੇ ਕੋਲੇ।
ਠੀਕ ਆ।
ਨਾਲੇ ਮੈਂ ਸੁੱਖੀ ਨੂੰ ਦੱਸ ਕੇ ਆਉਂਗਾ, ਮੈਂ ਗੁਆਂਢ ਕੀਤੀ ਇਹਨੇ ਮਣੀ ਨੇ ਤੇ ਇਹਨੇ ਤੜਕੇ ਦੱਸ ਕੇ ਆਉਂਗਾ, ਤੜਕੇ ਉਹਨਾਂ ਦੇ ਘਰੇ ਹੀ ਆ, ਮੈਂ ਕੰਮ ਕਰਦਾ ਉਹਨਾਂ ਦੇ ਘਰੇ।
ਸਹੀ ਆ ਗਿਆ।
ਠੀਕ ਆ।
ਹਾਂ, ਨਾਲੇ ਦੱਸੂ ਬਲਾਕੇ ਨੂੰ ਮੈਂ।
ਚੰਗਾ।
ਹਾਂ, ਤੇ ਅੱਜ ਪੈਸੇ ਦੇ ਕੇ ਚੁੱਪ ਕਰਕੇ ਢਾਈ ਸੌ ਰੁਪਇਆ ਬਣਦਾ ਮੇਰਾ।
ਮੈਂ ਮਹੀਨੇ ਦੀ ਗੱਲ ਕੀਤੀ ਹੈ ਮੇਰੇ ਕੋਲੇ, ਮੈਂ ਤੇਰੇ ਨਾਲ ਗੱਲ ਤੇਰੇ ਨਾਲ
ਕਰਦਾ।
ਨਹੀਂ ਚੱਲ ਉਹ ਮਹੀਨੇ ਦੀ ਨਹੀਂ ਕੀਤੀ, ਮੈਂ ਤੇਰੇ ਨਾਲ ਦਸ ਦਿਨਾਂ ਦੀ ਕੀਤੀ ਐ।
ਮਹੀਨੇ ਦੀ ਕੀਤੀ ਹੈ, ਲੰਬਣੀ ਨੂੰ ਪੁੱਛ ਲਈ ਭਲਾਂ ਦੀ।
ਆਮਲੇਟ ਦੀ ਕੀ ਨੀ ਗੱਲ ਕੀਤੀ, ਆਮਲੇਟ ਦੀ ਤਾਂ ਮੈਂ ਦੂਜੇ ਦਿਨ
ਨਹੀਂ ਨਹੀਂ, ਸਾਰੇ ਸਾਰੇ ਰੁਪਈਆਂ ਦੀ ਮਹੀਨੇ ਦੀ ਗੱਲ ਕੀਤੀ ਆ, ਉਹਦੇ ਤੈਨੂੰ ਆਖਿਆ ਸੀ
ਮਹੀਨੇ ਮਹੀਨੇ ਦੀ ਮਹੀਨੇ ਦਾ ਮੈਂ ਵਿਆਜ ਲਾਉਂਗਾ ਫੇਰ ਨਾ ਕੀ।
ਵਿਆਜ ਲੈ ਲਈ।
ਹਾਂ, ਚੁੱਪ ਕਰਕੇ ਅੱਜ ਪੈਸੇ ਦੇ ਕੇ।